Good morning ਜਨਾਨੀਓ, ਜਿੰਨੀਆਂ ਵੀ ਜਨਾਨੀਆਂ ਨੇ ਸਾਰੀਆਂ ਨੂੰ ਗੁੱਡ ਮਾਰਨਿੰਗ। ਜਨਾਨੀਆਂ ਕਹਿਣ ਦਾ ਮਤਲਬ ਪਤਾ ਕਿਉਂ? ਕਿਉਂਕਿ ਅੱਜ ਕੱਲ੍ਹ ਇੰਸਟਾਗ੍ਰਾਮ ਤੇ ਜਿੰਨੇ ਵੀ ਲੋਕ ਆ, ਸਭ ਜਨਾਨੀਆਂ ਹਰਕਤਾਂ ਕਰਦੇ ਨੇ ਸਭ। ਕੋਈ ਜਨਾਨੀ ਬਣ ਜਾਂਦਾ, ਕੋਈ ਕੀ ਬਣ ਜਾਂਦਾ, ਕੋਈ ਕੀ ਬਣ ਜਾਂਦਾ। ਤਾਂ ਕਰਕੇ ਕਿਹਾ ਗੁੱਡ ਮਾਰਨਿੰਗ ਜਨਾਨੀਓ ਸਾਰਿਆਂ।
ਸਾਰੀਆਂ ਦੇ ਨਖਰੇ ਫਲਾਪ ਕਰਦੇ, ਸਾਰੀਆਂ ਦੇ ਨਖਰੇ ਫਲਾਪ ਕਰਦੇ।
ਤੇ ਫਿਲਹਾਲ ਜਿਹੜੇ ਸਹੀ ਬੰਦੇ ਆ ਉਹਨਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਤੇ।
ਮੂਹਰੇ ਲਾਈ ਫਿਰਦਾ ਮੈਂ।
ਜਿਹੜੇ ਉਹੋ ਜਿਹੇ ਬੰਦੇ ਆ ਉਹਨਾਂ ਲਈ ਜਨਾਨੀ ਵਰਡ ਬੈਟਰ ਏ, ਸਭ ਤੋਂ ਬਹੁਤ ਵਧੀਆ ਹੈ। ਤੇ ਹੁਣ ਅਸੀਂ ਪਿੰਡ ਦਾ ਰੂਟ ਫੜ ਚੁੱਕੇ ਆ, ਪਿੰਡ ਜਾ ਰਹੇ ਆ ਤੇ ਸਕੂਟਰੀ ਦੀ ਸਪੀਡ ਕਰਦੇ ਆ ਫੁੱਲ, ਤੇ ਰਸਤੇ ਵਿੱਚ ਆਉਣ ਵਾਲੀ ਚੀਜ਼ਾਂ ਤੁਹਾਨੂੰ ਵਿਖਾਉਣੇ ਆ। ਫਿਲਹਾਲ ਨਾ ਸਾਨੂੰ ਅਜੇ ਵਲੋਗਿੰਗ ਕਰਨੀ ਨਹੀਂ ਆਉਂਦੀ, ਅਜੇ ਅਸੀਂ ਨਵੇਂ ਨਵੇਂ ਬੰਦੇ ਆ, ਹੌਲੀ ਹੌਲੀ ਵੱਲ ਆ ਜਾਊਗਾ। ਕਹਿੰਦੇ ਆ ਵੀ ਇੱਕ ਇੱਕ ਸਟੈਪ ਪੌੜੀ ਦਾ ਚੜ੍ਹ ਕੇ ਹੀ ਮੰਜ਼ਿਲ ਤੇ ਪਹੁੰਚਿਆ ਜਾਂਦਾ ਹੈ। ਉਸੇ ਤਰ੍ਹਾਂ ਇੱਕ ਇੱਕ ਸਟੈਪ ਕਰਕੇ ਅਸੀਂ ਵੀਡੀਓ ਪਾ ਰਹੇ ਆ, ਕਦੇ ਨਾ ਕਦੇ ਤਾਂ ਸਕਸੈਸਫੁਲ ਹੋਵਾਂਗੇ। ਹੁਣ ਇਹ ਨਾ ਸੋਚਿਓ ਵੀ ਆਪਦੇ ਮੂੰਹ ਦੀ ਵੀਡੀਓ ਬਣਾਈ ਜਾਂਦਾ ਬਸ, ਕੁਝ ਵਿਖਾ ਤਾਂ ਰਿਹਾ ਨਹੀਂ। ਹੌਲੀ ਹੌਲੀ ਵਿਖਾਵਾਂਗੇ, ਕੋਈ ਨਾ ਟੈਨਸ਼ਨ ਨਾ ਲਓ, ਅਜੇ ਤਾਂ ਟਾਈਮ ਆ। ਆਹ ਵੇਖੋ ਕਿਵੇਂ ਮੂੰਹ ਬੰਨ੍ਹ ਕੇ, ਪਰਨਾ ਬੰਨ੍ਹ ਕੇ। ਤੇ ਪਹਿਲਾਂ ਤਾਂ ਦੱਸੋ ਮੇਰੀ ਲੁੱਕ ਕਿਵੇਂ ਲੱਗ। ਇੰਟਰੋਡਕਸ਼ਨ ਨਹੀਂ ਦਿੱਤੀ ਸੀ। ਇਹ ਮੁੰਡੇ ਦਾ ਨਾਂ ਹੈਗਾ ਐਮੀ, ਇਹ ਫਿਲਹਾਲ ਜਲੰਧਰ ਰਹਿੰਦਾ। ਤੇ ਕੀ ਕੰਮ ਕਰ ਰਿਹਾ ਤੂੰ ਇਸ ਟਾਈਮ, ਦੱਸੀ ਮਾੜਾ ਜਿਹਾ, ਦੱਸ ਦੇ। ਇਹ ਬੋਲਦਾ ਨਹੀਂ, ਇਹ ਕਹਿੰਦਾ ਮੈਂ ਨਹੀਂ ਬੋਲਣਾ ਵਲੋਗ 'ਚ, ਕਹਿੰਦਾ ਮੈਨੂੰ ਸ਼ਰਮ ਆਉਂਦੀ ਆ। ਮੈਂ ਕਿਹਾ ਸ਼ਰਮ ਸ਼ੁਰਮ ਲਾਹੁਣੀ ਪੈਂਦੀ ਆ ਵਲੋਗਿੰਗ ਕਰਨੀ ਆ ਤਾਂ। ਵਾਲ ਭਾਜੀ ਮੇਰੇ ਉੱਡ ਚੁੱਕੇ ਆ, ਅਗਰ ਕੋਈ ਆਏ ਤੁਹਾਡੇ ਕੋਲ ਹੈਗਾ ਕੁਛ ਐਦਾਂ ਦਾ ਜਰੀਆ ਤਾਂ ਮੈਨੂੰ ਦੱਸੋ, ਮੈਂ ਨਾ ਵਾਲ ਉਗਾਉਣਾ ਚਾਹਣਾ। ਅਜੇ ਮੇਰੀ ਉਮਰ ਕੋਈ ਖਾਸ ਹੈ ਨਹੀਂ, ਬਸ 30 ਕੁ ਸਾਲ ਉਮਰ ਆ, ਤਾਂ ਕਰਕੇ ਮੈਨੂੰ ਦੱਸਿਓ ਜ਼ਰੂਰ, ਠੀਕ ਆ। ਤੇ ਜਿੰਨੇ ਵੀ ਮੇਰੇ ਸਬਸਕ੍ਰਾਈਬਰ ਆ, ਤੁਸੀਂ ਆਹ ਗਿਣਿਓ ਡੱਬੇ ਇਹਦੇ, ਵੇਖੋ ਕਿੱਡੀ ਘੈਂਟ ਟ੍ਰੇਨ ਸਾਡੇ ਏਰੀਏ 'ਚ। ਬਸ ਟ੍ਰੇਨ ਖਤਮ ਹੋਣ ਵਾਲੀ ਆ, ਐਂਡ ਹੋਣ ਵਾਲਾ, ਫਾਟਕ ਖੁੱਲੇ ਤੇ ਫਿਰ ਅਸੀਂ ਜਾਈਏ। ਮਿੱਤਰੋ, ਦੋਸਤੋ, ਅਸੀਂ ਹੁਣ ਪਹੁੰਚ ਚੁੱਕੇ ਹਾਂ ਜਿੱਥੇ ਅਸੀਂ ਆਪਣੀ ਮੰਜ਼ਿਲ ਤੇ ਜਾਣਾ ਸੀਗਾ, ਮਤਲਬ ਕਿ ਪਿੰਡ ਆ ਬਾਈ ਦੇ ਪਿੰਡ ਨਾਲ ਜਿਹੜਾ ਮੇਰਾ ਬਾਈ ਹੈਗਾ, ਭਰਾ ਮੇਰਾ। ਤੇ ਆਹ ਵੇਖੋ ਸੇਮ ਨਾਲਾ, ਸਾਡੇ ਏਰੀਏ 'ਚ ਅਜੇ ਤੱਕ ਸੇਮ ਨਾਲੇ ਹੈਗੇ ਆ। ਤੇ ਆਹ ਦੇਖੋ ਬੰਜਰ ਜ਼ਮੀਨਾਂ, ਮਤਲਬ ਕਿ ਜ਼ਿਆਦਾ ਤਾਂ ਨਹੀਂ, ਹੁਣ ਤਾਂ ਬਣ ਗਈਆਂ ਨੇ ਜ਼ਮੀਨਾਂ ਵਾਧੂ ਵਧੀਆ।
ਤੇ ਦੇਖੋ ਮਾਹੌਲ ਕਿੱਦਾਂ ਦਾ, ਇੱਧਰ ਕੋਈ ਬੰਦਾ ਨਹੀਂ ਹੁੰਦਾ। ਇੱਧਰ ਲੋਕੀ ਪਤਾ ਕੀ ਕਰਦੇ ਆ, ਅਮਲੀ ਬੰਦੇ ਆ ਕੇ ਇੱਥੇ ਟੀਕੇ ਲਾਉਂਦੇ ਆ ਬਹੁਤ ਜ਼ਿਆਦਾ। ਤੁਹਾਨੂੰ ਵਾਪਸੀ ਤੇ ਜਦੋਂ ਮੈਂ ਛੱਡ ਕੇ ਆਉਂਗਾ ਨਾ ਬਾਈ। ਦੇਖੋ, ਅਸੀਂ ਪਹੁੰਚ ਚੁੱਕੇ ਹਾਂ ਪਿੰਡ ਤੇ ਮੁੰਡੇ ਸਾਰੇ, ਅੱਜ ਪਿੰਡ ਸੀਗਾ ਪਾਠ ਸਾਡੇ ਆਪਦਾ, ਤੇ ਦੇਖੋ ਪਾਠ ਤੇ ਆਏ ਹੋਏ ਆ ਸਾਰੇ ਜਣੇ। ਲੰਗਰ ਚੱਲ ਰਿਹਾ, ਭਾਂਡੇ ਧਵੀਜ ਰਹੇ ਆ। ਹੁਣ ਅਸੀਂ ਲੰਗਰ ਖਾਣ ਲੱਗੇ ਆ, ਬੂਟ ਲਾਹ ਲਿਆ। ਬਾਈ ਜੀ, ਲੰਗਰ ਖਾਈਏ? ਬਾਈ ਸਾਹਿਬ ਸਾਰੇ ਲੰਗਰ ਆਪਣੇ ਖਾ ਰਹੇ ਆ, ਸੇਵਾਦਾਰ ਵਰਤਾ ਰਹੇ ਆ। ਕਿੱਥੇ ਬਈ? ਇੱਥੇ, ਇੱਥੇ ਆਇਆ, ਇੱਥੇ ਆਇਆ ਅਮਨ, ਇੱਥੇ ਆਇਆ। ਸੋ
ਗੱਦਿਆਂ ਤੇ ਬਹਿ।
ਕਿਵੇਂ ਅਮਨ, ਕਿਵੇਂ ਲੱਗ ਰਿਹਾ ਹੈ ਪ੍ਰਸ਼ਾਦਾ ਖਾਣਾ?
ਵਧੀਆ। ਤੁਸੀਂ ਦੱਸੋ ਸਾਡੇ ਪੁਰਾਣੇ ਪਿੰਡ ਆ ਕੇ ਕਿਵੇਂ ਲੱਗ ਰਿਹਾ ਤੁਹਾਨੂੰ?
ਮੈਨੂੰ ਬਹੁਤ ਵਧੀਆ ਲੱਗ ਰਿਹਾ। ਇਹ ਸਾਡਾ ਬਾਈ ਦਾ ਪੁਰਾਣਾ ਪਿੰਡ ਆ।
ਮੇਰਾ ਜੱਦੀ ਪਿੰਡ ਹੈ।
ਹਾਂ, ਇਹ ਬੜੇ ਟਾਈਮ ਬਾਅਦ ਅਸੀਂ ਆਏ ਆ ਇੱਥੇ, ਬੜੇ ਟਾਈਮ ਬਾਅਦ, ਬਹੁਤ ਜ਼ਿਆਦਾ ਟਾਈਮ ਹੋ ਗਿਆ, ਹਨਾ ਅਮਨ?
ਕਾਫੀ ਟਾਈਮ ਹੋ
ਉਹ ਵੀ ਪਾਠ ਸੀਗਾ ਖੁਸ਼ੀ ਦਾ, ਤਾਂ ਕਰਕੇ।
ਗਿਆ। ਇਹ ਸਾਡਾ ਮਤਲਬ ਕਿ ਪਿੰਡ ਦਾ ਇੱਥੋਂ ਪਹਿਲਾ ਘਰ ਹੈ।
ਹਾਂ, ਪਹਿਲਾ ਘਰ ਜਿੱਥੋਂ ਮੋਢੀ
ਹਾਂ, ਜਿੱਥੇ ਮਤਲਬ ਕਿ ਜਦੋਂ ਮੈਂ ਸਮਝ ਲਓ ਕਿ ਪਹਿਲੀ ਦੇ ਵਿੱਚ, ਪਹਿਲੀ ਤੋਂ ਬਾਅਦ ਇੱਥੋਂ ਚਲੇ ਗਏ ਸੀਗੇ, ਪਹਿਲੀ ਤੋਂ ਬਾਅਦ ਇਹ।
ਜਨਮ, ਪਹਿਲੀ ਪੱਕੀ, ਪਹਿਲੀ ਪੱਕੀ ਚ। ਚਲੋ ਹੁਣ ਪ੍ਰਸ਼ਾਦਾ ਖਾਂਦੇ ਆ। ਥਾਲੀ ਸਮੈਨ ਆ ਚੁੱਕੀ ਆ। ਆ ਵੇਖੋ, ਸਾਡੇ ਲਈ ਥਾਲੀ ਲੈ ਕੇ ਆਇਆ, ਸਪੈਸ਼ਲ ਆਇਆ। ਤੇ ਅਸੀਂ ਹੁਣ ਲੰਗਰ, ਆ ਜਾਓ, ਤੁਸੀਂ ਵੀ ਆ ਜਾਓ ਭਾਜੀ। ਤੇ ਭਾਜੀ ਕਹਿੰਦੇ ਸੀ ਮੈਂ ਵੀ ਆ ਰਿਹਾ ਖਾਣਾ। ਅਸੀਂ ਹੁਣ
ਥਾਲੀਆਂ ਸਜ ਚੁੱਕੀਆਂ ਨੇ ਹੁਣ।
ਤੁਸੀਂ ਵੀਰੇ ਗਲਤ ਰੱਖੀ ਆ, ਤੁਸੀਂ ਗਲਤ ਰੱਖੀ ਆ, ਐਂ ਰੱਖੋ।
ਤਰ੍ਹਾਂ ਤਰ੍ਹਾਂ ਦੇ ਪਕਵਾਨ। ਇਹ ਖੀਰਾ ਖਾ ਰਹੇ ਆ।
ਸਾਡਾ ਵੀਰਾ ਖੀਰਾ ਠਾਰ ਰਹੇ ਆ ਤੇ ਖਾ ਰਿਹਾ ਖੀਰ, ਖੀਰਾ ਹੀ ਏ ਸਮਝੋ।
ਖੀਰਾ ਨਹੀਂ, ਖੀਰ।
ਹਾਂ, ਉਹ ਬਾਜੀ ਕਹਿੰਦੇ ਮੈਂ ਨਹੀਂ ਖਾਣੇ।
ਗਾਜਰਾਂ ਵਾਲੀ ਖੀਰ ਦੇ
ਦਾਲ ਆ ਚੁੱਕੀ ਆ ਵੀਰ ਜੀ, ਲਿਆਓ ਜੀ ਦਾਲ।
ਹਾਂਜੀ, ਲੰਗਰ ਦੀ ਦਾਲ।
ਇੱਧਰ ਵੀ ਲੰਗਰ ਦੀ ਦਾਲ। ਸਤਨਾਮ ਵਾਹਿਗੁਰੂ, ਸੱਚੇ ਪਾਤਸ਼ਾਹ ਮਿਹਰ ਕਰਿਓ।
ਪ੍ਰਸ਼ਾਦਾ ਵਾਹਿਗੁਰੂ ਜੀ।
ਪ੍ਰਸ਼ਾਦਾ ਜੀ, ਪ੍ਰਸ਼ਾਦਾ ਲੈ ਰਿਹਾ ਅਮਨ, ਮੇਰੇ ਵਾਸਤੇ ਲਈ ਪ੍ਰਸ਼ਾਦਾ।
ਲਓ ਜੀ,
ਹਾਂ, ਸਾਡਾ ਛੋਟਾ ਜਿਹਾ ਵੀਰਾ ਪ੍ਰਸ਼ਾਦਾ ਦੇ ਰਿਹਾ ਸਾਨੂੰ। ਤੇ ਇਹ ਕਹਿੰਦਾ ਖੀਰ ਜੰਮ ਗਈ। ਤੇ ਆ ਬਾਈ ਕੀ ਕਿਹਾ ਸੀ, ਦੱਸੀ ਦੁਬਾਰਾ ਕੀ ਕਿਹਾ ਸੀ ਉਹਨਾਂ?
ਆ ਵੇਖੋ।
ਆ ਕਹਿੰਦਾ ਖੀਰ ਜੰਮ ਗਈ, ਕੀ ਕਰੀਏ? ਇਹ ਕਹਿੰਦਾ ਪਾਣੀ ਪਾ ਦਈਏ। ਹੁਣ ਤੁਸੀਂ ਦੱਸੋ ਕਮੈਂਟ ਕਰਕੇ, ਪਾਣੀ ਪਾਈਏ ਕਿ ਨਾ ਪਾਈਏ?
ਪਾਓ। ਜੰਮੀ ਪਈ ਵੇਖੀ, ਆ ਵੇਖੀ, ਕਹੀ ਨਾਲ ਪੱਟਣੀ ਪੈਣੀ ਹੈ।
ਆ ਜੰਮੀ ਪਈ ਖੀਰ। ਬਾਕੀ ਖਾ ਕੇ ਵੇਖ ਵੀਰੇ, ਢਿੱਡ ਵਿੱਚ ਸਵਾਦ ਵੇਖੀ ਕਿੰਨਾ ਆਉਂਦਾ, ਸਿਰਾ ਲੱਗਿਆ।
ਜੰਮੀ ਕਿਵੇਂ
ਮੈਂ ਤਾਂ ਵੀਰੇ ਦੁਬਾਰਾ ਖਾਧੀ ਆ ਖੀਰ।
ਇਹਨੂੰ ਭੇਜਿਆ ਆਇਆ। ਇੱਕ ਮਿੰਟ।
ਠੀਕ ਹੈ, ਓਕੇ।
ਸਤਿ ਸ਼੍ਰੀ ਅਕਾਲ ਜੀ।
ਧੋ ਲਿਆ ਹੱਥ।
ਲੈਂਡਸਕੇਪ ਤੇ।
ਵੱਡੇ ਵਲੌਗਰ।
ਮੈਂ ਕਿਹਾ ਮੈਂ ਮਾਤਰ ਭਾਸ਼ਾ 'ਚ ਬਣਾਉਣਾ ਹੈ ਆਪਣੀ ਜਿਹੜੀ ਬੋਲੀ ਯਾਰ, ਠੀਕ ਆ ਨਾ?
ਚਾਹ ਪੀਣੀ?
ਚਾਹ ਪੀਣੀ ਆ।
ਪਾਠ ਪੈ ਚੁੱਕਿਆ।
ਪਾਠ ਪੈ ਚੁੱਕਿਆ ਹੈ ਤੇ ਅਸੀਂ ਚਾਹ ਅਸੀਂ ਚਾਹ ਅਸੀਂ ਐ ਖੋਹੀ ਦੀ ਆ ਹੱਥਾਂ 'ਚ।
ਚਾਹ ਅਸੀਂ ਖੋਹ ਲਈਦੀ ਐਵੇਂ। ਐਵੇਂ ਅਸੀਂ ਖੋਹ ਲਈਦੀ ਚਾਹ। ਨਿਮਾਣੇ ਜਿਹੇ ਬੰਦਿਆਂ ਕੋਲੋਂ।
ਕਹਿੰਦਾ ਮਾਤਰ ਭਾਸ਼ਾ 'ਚ ਬੋਲਣਾ, ਬਾਰਡਰ ਭਾਸ਼ਾ।
ਬਾਰਡਰ ਭਾਸ਼ਾ, ਫਿਰੋਜ਼ਪੁਰੀਆ ਭਾਸ਼ਾ 'ਚ ਬੋਲਣਾ ਆਪਾਂ।
ਪ੍ਰਦੀਪ ਕੁਮਾਰ ਜੀ ਸਿੰਗਰ, ਇਹਨਾਂ ਦਾ ਕੱਲ੍ਹ ਇੱਕ Song release ਹੋਇਆ ਹੈ।
ਜਿਵੇਂ ਕਰੇ ਸੇਵਕ ਹੁੰਦਾ।
ਆ ਐਨੇ ਉੱਥੋਂ ਬਾਲਟੀ ਤੱਕ ਨਹੀਂ ਚੱਕੀ।
ਵਲੌਗ ਬਣਾ ਰਹੇ ਜੀ।
ਬਾਲਟੀ ਤੱਕ ਨਹੀਂ ਚੱਕੀ। ਹਾਂ, ਬਾਲਟੀ ਤੱਕ ਨਹੀਂ।
ਬਾਬਾ ਜੀ ਘਰੇ ਸੀ, ਉਦੋਂ ਤੱਕ ਪੱਗ ਬੰਨ੍ਹੀ, ਨਾਲ ਨਾਲ ਲਾ ਕੇ ਮਾਰੀ, ਆਹ ਬੰਦੇ ਵੇਖ ਲਓ।
ਆਹ ਵੇਖੋ।
ਆਏ ਇਹ ਵਲੌਗ ਨਾ ਪਾਇਆ ਜੇ ਪੱਗ ਲਾ ਕੇ।
ਇਹ ਆ ਫਿਰ ਕੀ ਆ ਆਪਣੀ ਇਹ, ਚਲੋ ਕੋਈ ਗੱਲ ਨਹੀਂ, ਮੈਂ ਵੀ ਮੋਨਾ, ਫਿਰ ਕੀ ਆ, ਪੱਗ ਦੀ ਗੱਲ ਨਹੀਂ ਆਪਾਂ ਕਰ ਰਹੇ, ਆਪਾਂ ਗੱਲ ਕਰ ਰਹੇ ਆ ਬਈ ਤੁਸੀਂ ਥੋੜ੍ਹੀ ਦੇਰ ਹੋਰ ਬੰਨ੍ਹਣੀ ਸੀ, ਜਦੋਂ ਤੱਕ ਸੰਗਤ ਆਪਣੀ ਸਾਰੀ ਹੈਗੀ ਆ ਉਦੋਂ ਤੱਕ ਬੰਨ੍ਹਣੀ ਸੀ।
ਫੋਨ ਕਰਾਂਗੇ।
ਚਲੋ ਟੋਪੀ ਵੀ ਸੋਹਣੀ ਲੱਗ ਰਹੀ ਆ। ਮੈਂ ਨਾ ਹਰੇਕ ਬੰਦੇ ਕੋਲੋਂ ਖੁਦ ਸਬਸਕ੍ਰਾਈਬ ਕਰਾਉਣਾ। ਹੁਣ ਮਨਦੀਪ ਫੋਨ ਕੱਢ ਤੇ ਸਬਸਕ੍ਰਾਈਬ ਕਰ। ਅਸੀਂ
ਇੱਕ ਮਿੰਟ ਗੱਲ ਸੁਣੋ guys, this is not Mandeep.
ਉਹ ਪ੍ਰਦੀਪ, ਪ੍ਰਦੀਪ, ਸੌਰੀ ਪ੍ਰਦੀਪ।
ਇਹ ਵਲੌਗਰ ਸਾਡਾ ਥੋੜਾ ਨਾ
ਉਹ ਯਾਰ ਨਾਂ ਮਿਕਸਿੰਗ ਥੋੜਾ ਜਿਹਾ ਨਾ ਐ ਹੋ ਜਾਂਦੇ ਆ।
ਪਹਿਲੀ ਗੱਲ ਇਹ ਵਲੌਗਰ ਦੀ ਪ੍ਰੈਕਟਿਸ ਕਰ ਰਿਹਾ ਜੀ।
ਅਸੀਂ ਅਜੇ ਨਵੇਂ ਬੰਦੇ ਆ, ਅਜੇ ਅਸੀਂ ਨਵੇਂ ਬੰਦੇ ਆ, ਨਵੇਂ ਬੰਦੇ ਆ।
ਅਜੇ ਵੀ ਬਚ ਸਕਦਾ, ਨਾ ਖਾਇਆ ਕਰ।
ਨਹੀਂ ਵੀਰੇ, ਨਹੀਂ, ਸੋ ਮੇਰਾ ਪਹਿਲਾਂ ਚੈਨਲ ਕਰੋ ਸਬਸਕ੍ਰਾਈਬ ਪਲੀਜ਼।
ਆ ਗਿਆ, ਚੱਲ।
ਹੁਣ ਅਸੀਂ ਜਾ ਰਹੇ ਹਾਂ ਵਾਪਸ ਘਰੇ ਤੇ ਅਮਨ ਗੱਲ ਕਰ ਰਿਹਾ ਸੀ ਫੋਨ ਤੇ। ਸਾਡੀ ਨਾ ਸਕੂਟਰੀ ਦੀ ਹਵਾ ਘੱਟ ਆ ਤੇ ਹਵਾ ਘੱਟ ਹੋਣ ਕਰਕੇ ਸਕੂਟਰੀ 'ਚ ਹਵਾ ਭਰਦੇ ਆ ਤੇ ਫਿਰ ਜਾਂਦੇ ਆ। ਅਮਨ ਗੱਲ ਕਰਦਾ ਪਿਆ ਫੋਨ ਤੇ, ਟਾਈਮ ਬਹੁਤ ਹੋ ਚੁੱਕਿਆ ਤੇ ਜਾਣ ਦਾ ਨਾਂ ਨਹੀਂ ਲੈ ਰਿਹਾ। ਦੇਖੋ ਆਪਣੀ ਸਕੂਟੀ ਆ, ਇਹਦੇ ਟਾਇਰ 'ਚ ਹਵਾ ਘੱਟ ਹੋਈ ਪਈ ਆ ਬਹੁਤ ਜ਼ਿਆਦਾ। ਭਰਦੇ ਆ ਹਵਾ ਤੇ ਫਿਰ ਚੱਲਦੇ ਆ, ਹੋਰ ਕੀ ਆ। ਹਵਾ ਘੱਟ ਹੋਣ ਕਰਕੇ ਮਗਰਲੇ ਦੀ ਠੀਕ ਆ, ਅਗਲੇ ਦੀ ਘੱਟ ਆ ਹਵਾ।
ਇਧਰੋਂ ਬਣਾ, ਮੈਂ ਬਹਿਣਾ। ਚੱਲੀਏ ਬਈ।
ਯਾਰ, ਤੁਹਾਨੂੰ ਵੈਸੇ ਦੂਸਰਾ ਬੁਲਟ ਰੱਖਣਾ ਚਾਹੀਦਾ, ਤੁਸੀਂ ਬੈਟਰੀ ਵਾਲੀ ਰੱਖੀ।
ਇਹ ਐਡੇ ਮਹਿੰਗੇ ਵਲੌਗਰ ਨੇ ਕਿ ਇਹਨਾਂ ਕੋਲ ਐਕਟਿਵਾ ਹੈਗੀ।
ਗੇਟ ਨਿਕਲਦੇ ਸੀ, ਗੇਟ ਨਿਕਲਦੇ ਸੀ।
ਅਜੇ ਇੰਨੇ ਪੈਸੇ ਜੁੜੇ ਨਹੀਂ ਨਾ ਬੁਲਟ ਦੇ।
ਪਾਉਸ ਕਰ, ਪਾਉਸ।
ਉਹ ਆ ਜਾ, ਪਾਉਸ ਹੀ ਏ। ਵਲੌਗਰ ਜਾ ਰਹੇ ਨੇ, ਵਲੌਗਰ। ਐਨੇ ਗਰੀਬ ਵਲੌਗਰ, ਐਨੇ ਗਰੀਬ ਵਲੌਗਰ ਐਕਟਿਵਾ ਤੇ ਆਂਦੇ ਨੇ, ਪਹਿਲੀ ਵਾਰ ਵੇਖੇ ਨੇ ਐਨੇ ਗਰੀਬ ਵਲੌਗਰ। ਓ ਮਾਈ ਗੌਡ, ਇਹ ਲੋ।
ਗੱਡੀ ਤੇ ਆਵਾਂਗੇ।
ਠੀਕ ਹੈ।
ਵੀਰੇ, ਹੁਣ ਸਕੂਟਰੀ ਦੀ ਹਵਾ ਭਰਨੀ ਆ ਤੇ ਸਮਝ ਨਹੀਂ ਆ ਰਿਹਾ ਕਿਹੜੇ ਪਾਸੇ ਭਰਾਂ।
ਮਿੱਤਰੋ, ਹੁਣ ਜਾ ਰਹੇ ਹਾਂ ਸ਼ਹਿਰ ਜਲਾਲਾਬਾਦ ਵੈਸਟ, ਵਾਪਸ ਜਾ ਰਹੇ ਹਾਂ ਭੋਗ ਤੋਂ ਹੋ ਕੇ, ਭੋਗ ਨਹੀਂ ਸੋਰੀ, ਪਾਠ ਤੋਂ ਹੋ ਕੇ ਵਾਪਸ ਜਾ ਰਹੇ ਹਾਂ ਜਲਾਲਾਬਾਦ ਸ਼ਹਿਰ ਤੇ ਤੁਹਾਨੂੰ ਮਿਲਦੇ ਹਾਂ ਉੱਥੇ ਜਾ ਕੇ। ਆਹ ਦੇਖੋ ਸਾਡੇ ਪਿੰਡ ਦਾ ਸਾਸਾਂ ਘਰ, ਮੇਰਾ ਪਿੰਡ ਇਹੀ ਆ। ਤੇ ਸਾਸਾਂ ਘਰ ਦੇਖੋ ਪਿੰਡ ਦਾ ਕਿੱਡਾ ਸੋਹਣਾ ਬਣਿਆ ਹੋਇਆ, ਬਾਬਾ ਬਿਆਸ ਜੀ ਵਾਲਿਆਂ ਦਾ ਸਾਸਾਂ ਘਰ ਆ, ਬਹੁਤ ਸੋਹਣਾ ਬਣਿਆ ਹੋਇਆ। ਇਹ ਜਿੱਥੇ ਵੀ ਜਗ੍ਹਾ ਲੈਂਦੇ ਆ, ਇਹ ਨਕਸ਼ਾ ਹੀ ਬਦਲ ਦਿੰਦੇ ਆ। ਦੇਖੋ ਕਿੱਡਾ ਸੋਹਣਾ, ਆਪਾਂ ਇੱਦਾਂ ਦੀ ਜਗ੍ਹਾ ਕਦੇ ਨਹੀਂ ਬਣਾ ਸਕਦੇ, ਭਾਵੇਂ ਆਪਾਂ ਜਿੰਨਾ ਮਰਜ਼ੀ ਪੈਸਾ ਖਰਚ ਕਰ ਲਈਏ। ਪਤਾ ਨਹੀਂ ਕੀ ਚੱਕਰ ਆ, ਬਾਬੇ ਦੇ ਮਿਹਰ ਆ ਸ਼ਾਇਦ, ਐਦਾਂ ਹੀ ਹੋ ਸਕਦਾ। ਤੇ ਹੁਣ ਮੈਂ ਜਾ ਰਿਹਾ ਆਪਦੇ ਸ਼ਹਿਰ, ਬਸ ਕੁੱਤਾ ਨਾ ਪੈ ਜੇ। ਮੁੰਡਾ ਕਹਿੰਦਾ ਮੈਂ ਜਾਣਾ ਬਾਹਰ। ਮੈਂ ਕਿਹਾ ਚੱਲ ਜਾ ਵੜ ਬਾਹਰ, ਬਾਹਰ ਜਾ ਕੇ ਕੀ ਕਰੇਗਾ? ਸਫਾਈਆਂ, ਫਲੱਸ਼ਾਂ ਸਾਫ਼ ਕਰੇਗਾ? ਵਾਹ ਪੰਜਾਬੀਓ, ਤੁਸੀਂ ਸਾਰੇ ਜਾਓ ਬਾਹਰ, ਫਲੱਸ਼ਾਂ ਸਾਫ਼ ਕਰੋ, ਬੇਰੀਆਂ ਤੋੜੋ, ਸੇਬ ਤੋੜੋ। ਇਹਦੇ ਨਾਲ ਚੰਗਾ ਤੁਸੀਂ ਕਸ਼ਮੀਰ ਜਾਂਦੇ ਰਹੋ, ਤੁਹਾਨੂੰ ਦਿਹਾੜੀ ਜ਼ਿਆਦਾ ਮਿਲ ਜੂਗੀ। ਬਾਹਰ ਜਾ ਕੇ ਤੁਸੀਂ ਫੋਕੀ ਦਹਿਸ਼ਤ ਬਣਾਉਣੀ ਹੁੰਦੀ ਆ, ਠੀਕ ਆ, ਸਿਰਫ ਇੱਕ ਫੋਕੀ ਦਹਿਸ਼ਤ ਵੀ ਅਸੀਂ ਬਾਹਰ ਆ, ਕੈਨੇਡਾ ਵਿੱਚ ਆ, ਅਮਰੀਕਾ ਵਿੱਚ ਆ। ਕੀ ਫਾਇਦਾ? ਕੋਈ ਫਾਇਦਾ ਹੈ ਨਹੀਂ। ਪੰਜਾਬ 'ਚ ਰਹੋ ਮਿੱਤਰੋ, ਪੰਜਾਬ ਦੀ ਇੱਕੋ ਇੱਕ ਪਛਾਣ ਆ ਪੰਜਾਬੀ ਤੇ ਪੰਜਾਬੀ ਸੱਭਿਆਚਾਰ। ਇੱਕ ਰੀਲਾਂ ਵਾਲਿਆਂ ਨੇ ਬਹੁਤ ਗੰਦ ਪਾਇਆ ਹੋਇਆ, ਮੈਨੂੰ ਬਹੁਤ ਗੁੱਸਾ ਚੜ੍ਹਦਾ, ਕਦੇ ਕੋਈ ਐ ਪਿੱਛੋਂ ਫੋਟੋ ਵਿਖਾਉਂਦੀ ਆ, ਕਦੇ ਕੋਈ ਐ ਵਿਖਾਉਂਦੀ ਆ। ਪਲੀਜ਼ ਸੌਰੀ, ਮੈਨੂੰ ਮਾਫ ਕਰਿਓ ਮੈਂ ਗਲਤ ਬੋਲਿਆ ਹੋਵਾਂ ਤਾਂ। ਬਾਕੀ ਪੰਜਾਬੀਓ ਆ ਜਾਓ ਵਾਪਸ ਪੰਜਾਬ ਨੂੰ, ਫਿਰ ਇੱਕ ਸੋਨੇ ਦੀ ਚਿੜੀ ਬਣਾ ਲਓ, ਨਹੀਂ ਤਾਂ ਪੰਜਾਬ ਦਾ ਹਾਲ ਮਾੜਾ ਹੋ ਜਾਣਾ ਬਹੁਤ ਜ਼ਿਆਦਾ। ਸਕੂਟਰੀ ਚੱਲ ਚੁੱਕੀ ਹੈ 30 ਕਿਲੋਮੀਟਰ ਅੱਜ ਸਵੇਰ ਦੀ, ਜਦੋਂ ਕੱਢੀ ਸੀਗੀ ਸ਼ਹਿਰੋਂ, ਪਿੰਡੋਂ ਨਿਕਲੇ, ਘਰੋਂ ਨਿਕਲੇ ਸੀਗੇ। ਹੁਣ ਆਪਾਂ ਬਾਜ਼ਾਰ ਦੇ ਵਿੱਚ ਆ, ਬਾਜ਼ਾਰ ਮਤਲਬ ਇੱਕ ਸਾਈਡ ਤੇ ਆ, ਬਾਜ਼ਾਰ ਰਸ਼ ਬਹੁਤ ਜ਼ਿਆਦਾ ਸੀਗਾ, ਇਸ ਕਰਕੇ ਮੈਂ ਸਾਈਡ ਤੋਂ ਕੱਢ ਲਿਆ, ਮੈਂ ਕਿਹਾ ਕਲੋਨੀਆਂ ਦੇ ਵਿੱਚੋਂ ਦੀ ਕੱਢਦੇ ਆ। ਤੇ ਰਿਕੁਐਸਟ ਤਾਂ ਤੁਹਾਨੂੰ ਕੀਤੀ ਹੋਈ ਹੈ, ਪਲੀਜ਼ ਮੰਨ ਜਿਓ ਤਾਂ ਬੜੀ ਵਧੀਆ ਗੱਲ ਆ। ਤੁਸੀਂ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਮੇਰਾ, Navrai ਚੈਨਲ ਦਾ ਨਾਮ ਆ, ਤੇ ਤੁਹਾਡੇ ਅੱਗੇ ਇਹੀ ਰਿਕੁਐਸਟ ਕਰਦਾ ਜ਼ਰੂਰ। ਤੇ ਹੁਣ ਫਿਰ ਆਪਾਂ ਬਾਜ਼ਾਰ 'ਚ ਐਂਟਰ ਹੋਣ ਲੱਗੇ ਆ। ਬਾਜ਼ਾਰ ਦੇ ਵਿੱਚ ਐਂਟਰੀ ਬਹੁਤ ਔਖੀ, ਬਾਜ਼ਾਰ ਦੇ ਵਿੱਚ ਬਹੁਤ ਹੀ ਜ਼ਿਆਦਾ ਰਸ਼ ਹੁੰਦਾ। ਮੈਨੂੰ ਡਰ ਲੱਗਿਆ ਰਹਿੰਦਾ ਵਲੋਗਿੰਗ ਕਰਨ ਲੱਗਿਆ ਕਿਧਰੇ ਮੇਰਾ ਕੋਈ ਫੋਨ ਹੀ ਨਾ ਖੋਹ ਕੇ ਲੈ ਜੇ। ਇੱਕੋ ਇੱਕ ਫੋਨ ਹੈਗਾ ਮੇਰੇ ਕੋਲ ਗਰੀਬ ਕੋਲ, ਉਹ ਵੀ ਠੀਕ ਠਾਕ ਵੀਡੀਓ ਬਣਾਉਂਦਾ, ਪਤਾ ਨਹੀਂ ਤੁਹਾਨੂੰ ਪਸੰਦ ਆਉਂਦੀ ਹੈ ਕਿ ਨਹੀਂ ਆਉਂਦੀ, ਕੁਆਲਿਟੀ ਹੈ ਨਹੀਂ ਵੀਡੀਓ ਦੀ ਇੰਨੀ, ਚਲੋ ਮੈਨੇਜ ਕਰਿਆ ਕਰੋ, ਕੋਈ ਚੱਕਰ ਨਹੀਂ। ਬਟ ਗੱਲ ਹੈਗੀ ਐਦਾਂ, ਕੋਈ ਨਾ ਪੌੜੀ ਕਹਿੰਦੇ ਆ ਨਾ, ਇੱਕ ਇੱਕ ਪੌੜੀ ਚੜ੍ਹ ਕੇ ਹੀ ਬੰਦਾ ਕਾਮਯਾਬ ਹੁੰਦਾ। ਹੁਣ ਆਪਾਂ ਵੀ ਸਟੈਪ ਇੱਕ, ਪਹਿਲੇ ਸਟੈਪ ਤੇ ਆ ਇਸ ਟਾਈਮ, ਹੌਲੀ ਹੌਲੀ ਕਰਾਂਗੇ ਕੋਸ਼ਿਸ਼ ਤੇ ਸਾਰਾ ਕੁਝ ਹੋਊਗਾ, ਰੱਬ ਮਿਹਰ ਕਰੇਗਾ, ਵਾਹਿਗੁਰੂ ਕਿਰਪਾ ਕਰੇਗਾ, ਸਤਨਾਮ ਸ੍ਰੀ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਨਗੇ। ਹੁਣ ਆਪਾਂ ਆ ਚੁੱਕੇ ਹਾਂ ਆਪਦੇ ਘਰ ਦੇ ਕੋਲ ਸਿਟੀ ਥਾਣਾ ਕੁਆਟਰ। ਆਹ ਹੈਗਾ ਸ਼ਹਿਰ ਜਲਾਲਾਬਾਦ ਦਾ ਸਿਟੀ ਥਾਣਾ ਕੁਆਟਰ।
ਕਹਿੰਦੇ ਘਰ ਰਿਵੀਲ ਨਹੀਂ ਕਰਨਾ ਚਾਹੀਦਾ। ਆਪਾਂ ਸਾਰਾ ਕੁਝ ਦੱਸਦੇ ਆ ਵੀਰੇ, ਸਿਟੀ ਥਾਣੇ ਕੁਆਟਰਾਂ 'ਚ ਰਹਿੰਦੇ ਆ, ਕੋਈ ਚੱਕਰ ਨਹੀਂ। ਆਪਾਂ ਕਿਹੜਾ ਕੁਝ ਗਲਤ ਬਣਾਉਂਦੇ ਆ ਵੀਡੀਓ, ਠੀਕ ਆ ਨਾ? ਆਪਦੀ ਸਹੀ ਵੀਡੀਓ ਬਣਾਈਦਾ। ਹੁਣ ਘਰ ਦਾ ਰੋਡ ਆ, ਘਰ ਪਹੁੰਚ ਚੁੱਕੇ ਆ। ਲਓ ਬਈ ਬੱਟੀ ਸਾਹਿਬ, ਬੱਟੀ ਸਾਹਿਬ ਨੇ ਕਰੇਟਾ ਨਵੀਂ ਲਈ ਆ। ਹੋਰ ਬੱਟੀ ਸਾਹਿਬ, ਕੀ ਹਾਲ ਆ? ਇਹ ਸਾਡੇ ਬੱਟੀ ਸਾਹਿਬ ਆ, ਬਹੁਤ ਨਾਈਸ ਬੰਦੇ ਆ। ਤੇ ਆ ਸਾਡੇ ਕਾਸ਼ ਜੀ, ਇਹ ਡਰਦੇ ਆ ਵਲੋਗਿੰਗ ਤੋਂ। ਬੱਟੀ ਸਾਹਿਬ।
ਹਾਂਜੀ ਸਰ।
ਕਿੰਨੇ ਦੀ ਗੱਡੀ ਲਈ ਆ?
ਇਹ 13 ਲੱਖ ਸਰ ਓਨਲੀ।
ਚਲੋ ਬਹੁਤ ਵਧੀਆ, ਵਧਾਈਆਂ ਹੋਣ ਤੁਹਾਨੂੰ। ਠੀਕ ਆ, ਵਧਾਈਆਂ ਮੈਂ ਕਿਹਾ।
ਗੱਡੀ ਫੁੱਲ?
ਹਾਂ, ਨਹੀਂ ਫੁੱਲ ਨਹੀਂ, ਵਧਾਈਆਂ ਹੋਣ ਤੈਨੂੰ।
ਤੁਹਾਨੂੰ ਸਰ, same to you.
Okay ਵੀਰੇ।